ਲਓ ਵੀ ਮਿੱਤਰੋ, ਆਹ ਹੈ ਇਹਦਾ ਸਿਸਟਮ ਬਈ, ਦੇਸੀ ਜੁਗਾੜ ਲਿਆਂਦਾ ਪਹਿਲਾਂ ਝੋਨੇ ਵਿੱਚ ਦੀ ਰੋੜ ਸੀ।
ਕੇਬਲਾਂ ਇੱਥੇ ਪਈਆਂ।
ਲਓ ਵੀ ਮਿੱਤਰੋ, ਕੂਲੈਂਟ ਪਾਈ ਜਾਂਦਾ ਸ਼ਨੀ ਤੇ। ਸ਼ਨੀ, ਕੂਲੈਂਟ ਦਾ ਕੀ ਫਾਇਦਾ ਵੀ ਇਹ ਚ?
ਉਹ ਜੰਗਾਲ ਨਹੀਂ ਆਉਣੀ।
ਜੰਗਾਲ ਨਹੀਂ ਆਉਣੀ।
ਹੂੰ।
1 ਲੀਟਰ ਕੂਲੈਂਟ ਤੇ ਪਾਣੀ ਕਿੰਨਾ ਪਾਵਾਂਗੇ ਨਹਿਰੀ ਆਪਾਂ? 3.5 ਲੀਟਰ ਹੋ ਜੂ ਟੋਟਲ।
ਹੂੰ।
ਤੇ ਲਓ ਮਿੱਤਰੋ, ਨੋਰਟੈਕ ਦਾ 1 ਲੀਟਰ ਕੂਲੈਂਟ ਪਾਇਆ। lubi ਦੀ motar ਜ਼ਿਆਦਾ ਪਾਣੀ ਕੱਢਦੀ ਹੈ ਜਾਂ crompton ਦੀ ਜ਼ਿਆਦਾ ਕੱਢਦੀ ਹੈ? ਦੋਨੇ 10 HP ਦੇ ਵਿੱਚ।
ਰੋਜ਼ ਦੀ
ਤੰਗੀ ਤੰਗੀ ਤੋਂ ਮਿੱਤਰੋ ਅੱਕ ਕੇ ਤੇ ਅੱਜ ਬਈ ਕੌੜਾ ਜਿਹਾ ਘੁੱਟ ਇੱਕ ਭਰਨਾ ਹੀ ਪਿਆ। ਤਾਂ ਲਿਆਂਦੀ ਮਿੱਤਰੋ ਅੱਜ ਆਪਾਂ ਡੱਬਾ ਬੰਦ crompton ਦੀ motar ਆ, ਠੀਕ ਹੈ ਜੀ। ਇਹਦਾ ਆਪਾਂ ਤੁਹਾਨੂੰ ਰੇਟ ਵੀ ਦੱਸਾਂਗੇ ਸਾਰਾ ਵੀ ਕਿੰਨੇ ਦੀ motar ਆ, ਤਾਂ ਪਹਿਲਾਂ ਵਾਲੀ ਆਪਣੀ ਪੁਰਾਣੀ ਕਿੰਨੇ ਦੀ ਕੱਟੀ ਆ, ਤਾਂ ਇਹ ਕਿੰਨੇ ਦੀ ਆਈ ਆ, ਠੀਕ ਹੈ ਜੀ। ਤੇ ਆਪਾਂ crompton ਹੀ ਕਿਉਂ ਲਿਆਂਦੀ, ਟੈਕਸਮੋ ਕਿਉਂ ਨਹੀਂ ਲਿਆਂਦੀ ਜਾਂ CIR ਕਿਉਂ ਨਹੀਂ ਲਿਆਂਦੀ, ਠੀਕ ਹੈ ਜੀ, ਉਹ ਵੀ ਦੱਸਾਂਗੇ। ਤਾਂ ਨਾਲ ਆਪਾਂ ਵੀ ਨਹਿਰ ਦਾ ਪਾਣੀ ਲਿਆਂਦਾ ਤੇ ਕੁਛ ਕੁ ਆਪਾਂ ਇਹਦੇ ਵਿੱਚ ਸ਼ਨੀ ਕਹਿੰਦਾ, ਮੋਟਰਾਂ ਵਾਲਾ ਡਾਕਟਰ ਵੀਰ ਕਹਿੰਦਾ ਵੀ ਐਵੇਂ ਕਰਾਂਗੇ ਆਪਾਂ, ਕੁਛ ਇਹਦੇ ਵਿੱਚ ਕੂਲੈਂਟ ਪਾ ਲਾਂਗੇ ਹਨਾ। ਤੇ ਕਾ ਨਾਲ ਆ ਤਾਂ ਲਿਆਉਣਾ ਹੀ ਸੀ ਮਿੱਤਰੋ ਫਰੰਚੀ ਜੀ, ਕੁਛ ਇਹਦੇ ਵਿੱਚ ਨਾਲ ਲਿਆਂਦਾ ਵੀ ਆਪਾਂ ਕੂਲੈਂਟ ਪਾ ਲਾਂਗੇ। ਇੰਨੇ ਨਾਲ ਕੀ ਹੈ ਨਾ, ਇੱਕ ਤਾਂ motar ਗਰਮੀਆਂ ਦੇ ਵਿੱਚ ਕਹਿੰਦਾ ਠੰਡੀ ਰਹਿੰਦੀ ਆ, ਠੀਕ ਹੈ ਜੀ। ਤਾਂ 1 ਲੀਟਰ ਕੂਲੈਂਟ ਲਿਆਂਦਾ ਮਿੱਤਰੋ, ਇਹ ਲਾਇਆ ਆਪਾਂ ਨੂੰ 160 ਰੁਪਏ ਲੀਟਰ, ਠੀਕ ਹੈ ਜੀ, ਆ ਨੋਰਟੈਕ ਦਾ। ਤਾਂ 1 ਲੀਟਰ ਕੂਲੈਂਟ ਪਾ ਦਿਆਂਗੇ, ਬਾਕੀ ਜੀ ਕੋਈ 4 ਲੀਟਰ ਇਹ ਨਹਿਰੀ ਪਾਣੀ ਲਿਆਂਦਾ ਸਪੈਸ਼ਲ ਭਰ ਕੇ, ਤੇ ਇਹ ਨਹਿਰੀ ਪਾਣੀ ਪਾ ਦਿਆਂਗੇ। ਤੇ ਬਾਕੀ ਬਈ motar ਤੁਹਾਨੂੰ ਡੱਬੇ ਦੇ ਵਿੱਚੋਂ ਕੱਢ ਕੇ ਦਿਖਾਉਣੇ ਆ ਕੀ ਹਾਲ ਹੈ ਤੇ ਕੀ ਨਹੀਂ। ਵੱਡੀ ਗੱਲ ਬਈ ਰੇਹੜੀ ਦੀ ਆ ਜਿਹੜੀ ਤੁਸੀਂ ਦੇਖੀ ਜਾਂਦੇ ਆ ਦੋਸਤੋ, ਇੱਦਾਂ ਇੱਦਾਂ ਕਰਕੇ ਇਹਦੇ ਹੁੱਕ ਲੱਗੀ ਹੋਈ ਆ ਨਾ ਸੇ ਮੋਟਰਸਾਈਕਲ ਪਿੱਛੇ ਜੁੜ ਜਾਂਦੀ ਆ। ਤੇ ਆਹ ਇਹਦੇ ਹੈਂਡਲ ਆ, ਜਿਵੇਂ ਤੁਸੀਂ ਮੈਨੂੰ ਘੁਮਾਉਂਦਾ ਦੇਖੀ ਜਾਂਦੇ ਹੋ। ਜਿਹੜੀ ਮਿੱਤਰੋ ਆਪਾਂ lubi ਦੀ motar ਦਿੱਤੀ ਆ ਨਾ, 2008 ਮਾਡਲ ਸੀ, 17 ਸਾਲ ਚੱਲ ਕੇ motar 5-6 ਵਾਰੀ ਸੜ ਗਈ ਸੀ। ਤੇ ਹੁਣ ਉਹ ਜਰਜਰੀਲਾ ਜਿਹਾ ਹੋ ਗਿਆ ਸੀ। ਤੇ ਸੋਚਿਆ ਬਈ ਜਦੋਂ ਇੱਕ ਵਾਰੀ ਪਹਿਲਾਂ ਬਣਾਈ ਮਿੱਤਰੋ, ਲੱਗਿਆ ਉਹਦਾ ਸਾਰਾ ਕੰਮ ਕਰਾ ਕੇ 7500, 2 ਸਾਲ ਚੱਲੀ। ਫੇਰ ਮਿੱਤਰੋ ਪਿਛਲੀ ਵਾਰ ਪੱਕੀਆਂ ਕਣਕਾਂ ਆਈਆਂ ਵੇਲੇ ਬਣਾਈ, ਉਦੋਂ ਲੱਗਿਆ ਉਸ ਤੇ 5000 ਰੁਪਈਆ, 5.5 ਪਤਾ ਨਹੀਂ 6 ਜੀ। ਉਸ ਤੋਂ ਬਾਅਦ ਫੇਰ ਹੁਣ ਇਸ ਵਾਰ ਫੇਰ ਸੜ ਗਈ। ਹੁਣ ਸੋਚਿਆ ਮਿੱਤਰਾ ਅੱਕ ਕੇ ਵਾਰੀ ਵਾਰੀ ਇਹਨਾਂ ਤੇ ਇਸ ਤੇ ਰੁਪਈਏ ਲਾਉਣ ਵਾਂਗੂ ਇੱਕ ਆਪਣੇ ਤੇਰੀ motar ਵਿਚਾਲੇ ਆ, ਤਾਂ ਨਾ ਮੱਥਾ ਮਾਰ, ਚੁੱਪ ਕਰਕੇ ਤਾਂ ਨਵੀਂ ਲਿਆ, ਅੱਕ ਕੇ ਸਬਰ ਦਾ ਘੁੱਟ ਜਿਹਾ ਭਰ ਲਾ, ਪੈਸੇ ਲੱਗ ਗਏ ਤੇ ਐਂ ਸਬਰ ਮੰਨ ਲਾ। ਤਾਂ ਚੁੱਪ ਕਰਕੇ ਆਪਦੀ motar ਲਿਆ। ਤਾਂ ਰਹਿ ਗਈ ਮਿੱਤਰੋ ਆਪਣੇ ਇੱਕ ਸਟਾਰਟਰ ਦੀ ਕੱਚ ਜੀ, ਸਟਾਰਟਰ ਆਪਾਂ ਸਾਗੀ ਰੱਖ ਲਿਆ ਤੇ ਸੋਚਦੇ ਆਂ ਵੀ ਹੁਣ ਇਹ ਵੀ ਲੱਗਦੇ ਹੱਥ ਵਿੱਚ ਹੀ ਨਵੇੜ ਹੀ ਦੇਈਏ ਜਿਹੜਾ ਸੁੱਕਾ ਲੈ ਕੇ ਆਏ ਗਏ ਹਨਾ। ਤਾਂ ਆਉਂਦਾ ਏ ਸ਼ਨੀ ਸਿੰਘ, ਫਿਰ ਕਰਦੇ ਆਂ ਗੱਲਾਂ ਬਾਤਾਂ ਸ਼ਨੀ ਨਾਲ। ਲਓ ਵੀ ਮਿੱਤਰੋ, ਪ੍ਰੀਤ ਸਿੰਘ ਪਹੁੰਚ ਚੁੱਕਿਆ।
ਲੈ ਹੁਣ ਦੇਖ।
ਲਓ ਵੀ ਮਿੱਤਰੋ, ਹੁਣ ਨਿਕਲਦਾ ਖਜ਼ਾਨਾ 13ਵੇਂ ਜਿਹੇ ਮਹੀਨੇ ਦੇ ਵਿੱਚ ਤੁਸੀਂ ਕਰ ਲਿਆ।
ਅਨਬਾਕਸਿੰਗ ਕਰ।
ਲਓ ਵੀ ਇਹ ਆ ਵੀ crompton.
ਐਨੂੰ
ਲਓ ਵੀ ਮਿੱਤਰੋ, ਪੰਪ ਖੋਲ ਲਿਆ ਹੈ, ਇਹ ਹੈ crompton ਹੈ। ਇਹ ਸ਼ਨੀ ਬਾਹਰ ਨਹੀਂ ਕਿਤੇ ਵੀ ਲਿਖਿਆ ਤੇ crompton, ਉਹ ਬਹੁਤ ਉਲਝੇ ਆਉਂਦੇ ਵੇ ਵੀ ਅਸੀਂ ਮੈਂ ਕਿਹਾ ਉਹਨਾਂ ਨੇ ਡੱਬਾ ਵੀ ਹੋਰ ਹੀ ਦੇਤਾ, ਨਾਮ ਚੇਂਜ ਕਰਤਾ, motar ਉਹੀ ਹੈ।
ਉਹਦਾ ਲੋਗੋ। ਨਹੀਂ ਨਹੀਂ, ਉਹਦੇ ਤੇ crompton ਨਹੀਂ ਨਾ, ਇਹਦਾ ਲੋਗੋ ਲੱਗਿਆ।
ਪਹਿਲਾਂ ਲਿਖਿਆ ਹੁੰਦਾ ਸੀ crompton ਦਾ ਹੀ ਡੱਬਾ ਆਉਂਦਾ ਸਾਰਾ।
ਨਹੀਂ, ਉਹ ਤੇਰੀ ਗੱਲ ਸਮਝਦੇ ਆ।
ਪਰ ਇਹ ਜੀ ਦਾ ਤਾਂ ਇਹਨਾਂ ਦਾ ਪਹਿਲਾਂ ਦੀ ਲੋਗੋ ਹੈ।
ਤੇ ਲਓ ਮਿੱਤਰੋ, ਤੁਸੀਂ ਵੀ ਭੁਲੇਖੇ 'ਚ ਨਾ ਰਹਿ ਜਾਓ, CGSV ਲਿਖਿਆ। ਅਸੀਂ ਕੱਲ ਬਹੁਤ ਕੁਲਝੇ ਵੀ crompton ਦੀ ਮੋਟਰ ਨੇ ਦਿੱਤੀ ਸੇਠਾਂ ਨੇ ਤੇ ਮੋਟਰ ਹੋਰ ਚੁਕਾਤੀ। ਫਿਰ ਅਕਸਰ ਨੂੰ ਕੋਈ ਪੁੱਛ ਗਿੱਛ ਕਰੀ, ਉਹ ਕਹਿੰਦੇ ਬਈ ਵੀ ਕੰਪਨੀ ਦਾ ਨਾਮ ਚੇਂਜ ਕੀਤਾ ਕੱਲਾ।
ਨਹੀਂ, ਪਹਿਲਾਂ ਮੋਟਰ ਕਿੰਨੇ ਦੀ ਸੀ? ਪਹਿਲਾਂ ਕਿੰਨੇ ਦੀ ਸੀ ਮੋਟਰ?
ਹੈ 10 ਦੀ 10 ਦੀ ਇਹ ਵੇਖ ਲੈਣਾ, ਛੋਟੀ ਜੀ ਇਹ ਤਾਂ ਐਂ ਲੱਗਦਾ ਹੈ ਉਹਦੇ ਹਿਸਾਬ ਨਾਲ ਤਾਂ 5 ਦੀ ਹੈ।
ਪਹਿਲਾਂ 10 ਦੀ ਸੀ ਨਾ, ਕਿਤੇ ਆਹ ਵੀ 10 ਦੀ ਹੈ। ਮੈਂ ਚੱਕਣ ਮਾਰੇ ਹੀ ਲਿਆਏ, ਚੱਕਣ ਮਾਰੇ ਹੀ ਲਿਆਏ, ਵਜਨ ਮਾਰੇ ਹਨਾ, ਵੀ ਚੱਕਣੀ ਔਖੀ ਹੈ।
ਹੈਂ ਹਾਂ, ਇਹ ਪਤਲੀ ਬਾਡੀ ਦੀ ਹੈ ਨਾ।
ਇਹ ਛੋਟੀ ਬਾਡੀ ਚ ਆ ਗਈ।
ਲੋ ਪ੍ਰੀਤ ਕਹਿੰਦਾ ਆਹੀ ਬਚਨੇ ਆਪਾਂ ਤਾਂ, ਤੇ ਵਧੀਆ ਸ਼ੌਂਕ ਨਾਲ ਖੜ ਕੇ ਵਿਹਲੇ ਹੋ ਕੇ ਤੇ ਪੜਾਕੇ ਪਾਈ ਚਲੇ ਗਏ ਨਾ, ਇੰਨਾ ਕੰਮ ਹੈ।
ਲਾ ਲਿਓ ਇਹਦਾ ਊਂ ਚੱਲ ਮਾੜੇ ਮੋਟੇ ਕੰਮ।
ਲਓ ਮਿੱਤਰੋ, ਸਮਾਨ ਵੀ ਦਿੰਦੇ ਆ ਨਾਲ ਆ ਟੇਪਾਂ, ਤੇ ਟੇਪਾਂ ਤਾਂ ਕਹਿੰਦਾ ਨਕਲੀ ਹੈ ਸ਼ਨੀ ਕਹਿੰਦਾ ਹੈ।
ਮਾਲ ਤਾਂ ਨਕਲੀ ਹੈ ਸਾਰਾ। ਹਾਂ, ਪੈਂਚਰ ਟੇਪਾਂ।
ਨਹੀਂ ਨਹੀਂ ਬਈ, ਪੈਂਚਰ ਵੀ ਠੀਕ ਜੇ ਹੁੰਦਾ ਹੈ। ਤੂੰ ਚੱਲ ਬਾਹਰ ਕੰਮ ਤੇ। ਉਹ ਯਾਰ ਟੁੱਟ ਗਈ ਦੀ
ਕੀ ਹੋ ਗਿਆ?
ਕੀਪ ਟੁੱਟ ਗਈ, ਦਾਬ ਚ ਆ ਗਏ ਹੋਰ।
ਪਾਣੀ ਪਾਉਣ ਵਾਲੀ ਬਾਹਲੀ ਪਤਲੀ ਬਾਡੀ ਹੈ ਨਾ, ਕਿੱਥੇ ਉਹ ਸੀ ਐਡਾ ਬਾਡਾ। ਲਓ ਵੀ ਮਿੱਤਰੋ, ਕੂਲੈਂਟ ਪਾਈ ਜਾਂਦਾ ਸ਼ਨੀ, ਤੇ ਸ਼ਨੀ ਕੂਲੈਂਟ ਦਾ ਕੀ ਫਾਇਦਾ ਵੀਰ ਚ?
ਘਰੇ ਪੱਕੀ ਗੱਡੀ ਉਹ ਜੰਗਾਲ ਨਹੀਂ ਆਉਣੀ।
ਜੰਗਾਲ ਨਹੀਂ ਹੋਣੀ। 1 ਲੀਟਰ ਕੂਲੈਂਟ ਤੇ ਪਾਣੀ ਕਿੰਨਾ ਪਾਵਾਂਗੇ ਨਹਿਰੀ ਆਪਾਂ?
1.5 ਲੀਟਰ।
ਇਹਦੇ ਚ ਪੈ ਜੂ 2 ਲੀਟਰ ਪਾਣੀ, 2.5 ਲੀਟਰ।
3.5 ਲੀਟਰ ਹੋ ਜੂ ਟੋਟਲ।
ਹੂੰ ਹੂੰ
ਤੇ ਲਓ ਮਿੱਤਰੋ, ਨੋਰਟੈਕ ਦਾ 1 ਲੀਟਰ ਕੂਲੈਂਟ ਪਾਇਆ ਸ਼ਨੀ ਨੇ, ਤੇ ਇਹਦਾ ਫਾਇਦਾ ਵੀ ਜੰਗਾਲ ਨਹੀਂ ਆਉਣੀ।
ਉਵੇਂ ਬਸ ਜੰਗਾਲ ਨਹੀਂ ਆਉਂਦੀ, ਗਲਦਾ ਨਹੀਂ ਡੰਗਾ, ਮੈਂ ਸਲਾਡ ਵਗੈਰਾ ਨਿਕਲਦੇ, ਰੂਟਰ ਨਿਕਲਦਾ ਵਿੱਚੋਂ।
ਹੂੰ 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 ਲਓ ਵੀ ਮਿੱਤਰੋ, crompton ਦੀ ਮੋਟਰ ਨਵੀਂ ਦੇ ਵਿੱਚ ਕੂਲੈਂਟ ਪਾਈ ਜਾਂਦੇ ਤੇ ਪਾਵਾਂਗੇ ਬਾਕੀ ਨਹਿਰੀ ਪਾਣੀ, ਤੇ ਫੇਰ ਇਹਨੂੰ ਤਾਰ ਕੇ ਤੁਹਾਨੂੰ ਅੱਜ ਚੱਲਦੀ ਦਿਖਾਵਾਂਗੇ ਕਿਵੇਂ ਮਾਰਦੀ ਹੈ ਛੱਲਾਂ ਕਿ ਕਿਵੇਂ ਨਹੀਂ।
ਇਹ ਲਾ
ਅੱਛਾ,
ਨੀਵਾਂ ਰੱਖ ਝੋਨਾ ਵਿੱਚ।
ਉਹ ਹੋਇਆ ਨਾ ਜਾਮ,
ਨਾ ਨਾ ਨੀਵਾਂ ਰੱਖਣਾ ਪੈਂਦਾ। ਉੱਥੇ ਉਵੇਂ ਹੀ ਲਾਉਣਾ ਉਹਦੇ ਵਾਲੇ ਸਿਸਟਮ ਤੇ
ਉਹਦੇ ਵਾਲੇ ਥਾਂ ਤੇ।
ਚੱਕ ਦੇ
ਇਹ ਇੱਧਰ ਇੱਧਰ ਲਿਆ ਡਲੇ, ਉਹ ਪੈਰ ਚ ਪੈ ਗਈ। ਇੱਧਰ ਨੂੰ ਚੱਕ ਥੋੜੀ, ਇੱਧਰ ਨੂੰ ਕਰ, ਮੈਂ ਚੱਕ ਹੀ ਕਰ ਦੂੰ।
ਚਲਾ।
ਚੱਲ ਕਰ ਦੇ ਖੜੀ।
ਲਓ ਵੀ ਮਿੱਤਰੋ, ਆਹ ਹੈ ਇਹਦਾ ਸਿਸਟਮ ਬਈ, ਦੇਸੀ ਜੁਗਾੜ ਲਿਆਂਦਾ ਪਹਿਲਾਂ ਝੋਨੇ ਵਿੱਚ ਦੀ ਰੋਡ 'ਚ ਤੇ
ਕੇਵਲਾ ਇੱਥੇ ਪਈਆਂ,
ਚੱਕ ਬਈ,
ਕੇਵਲਾ ਰਹੀ ਗਈ ਉਹਦੇ ਟੋਟਾ।
ਇਹ ਰਹੀ ਗਿਆ ਪਿਆ ਹਨਾ।
ਬਾਬਾ ਗਰਮੀ ਸੀਗੀ। ਆਹ ਦੇਖੋ ਸਮਾਨ ਛੱਡ ਕੇ
ਜਿੰਨੀ ਕੁ ਬਾਗੀ ਬਾਗੀ, ਗਰਮੀ ਬਹੁਤ ਸੀ ਮਿੱਤਰੋ, ਹੱਥ ਨੇ ਦੇਖ ਸਾਨੂੰ ਕੇਵਲ ਤਾਂ ਅਸੀਂ ਦੇਖੀ ਨਹੀਂ।
ਰੋਲਿਆ ਪਿਆ ਇਹਦਾ ਸਮਾਨ ਤਾਂ। ਚੱਲ ਆਪਾਂ ਕਿਹੜਾ ਉਹ ਕਰੀਏ,
ਉਹ ਤਾਂ ਰੱਖ ਲਈ ਸੀ। ਆਏ ਮਿੱਤਰੋ, ਇਹ ਦੇਸੀ ਜੁਗਾੜ ਖੜਾ ਹੋ ਗਿਆ ਤੁਹਾਡੇ ਸਾਹਮਣੇ। ਹੁਣ ਇਹਦੀ ਸ਼ਨੀ ਪੈਪ ਕੱਢੂਗਾ ਤਾਂ। ਹਾਂ, ਇਹ ਸ਼ਨੀ ਇੱਕ ਪੈਪ ਕੱਢਦਾ ਕਿ ਦੋ?
ਹੁਣ ਇਹਨੂੰ ਆਪਾਂ ਚੱਕਾਂਗੇ। ਕੌਣ ਇਹ ਦੋ ਦੋ ਕੱਢ ਦੂਗਾ ਵੈਸੇ ਤਾਂ, ਤੇ ਪਰ ਆਪਾਂ ਉਦੋਂ ਇੱਕ ਹੀ ਕੱਢੀਆਂ ਸੀ ਅਸੀਂ।
ਇਹ ਦੋ ਪੈਪਾਂ ਕੱਢ ਦੂ। ਲਓ ਮਿੱਤਰੋ, ਬੱਲੇ ਬੱਲੇ। ਆ ਫਿਰ ਅੱਜ ਇੱਕ ਇੱਕ ਦੇ ਨਟ ਤਾਂ ਆਪਾਂ ਨੂੰ ਕਰਨੇ ਹੀ ਪੈਣੇ ਆ।
ਆਪਾਂ ਕੱਲ ਆਪਣਾ ਪਹਿਲਾ ਦਿਨ ਸੀਗਾ ਉਦੋਂ, ਪਰਸੋਂ ਅਸੀਂ
ਅਸੀਂ ਇਹਨੂੰ ਪਹਿਲੇ ਦਿਨ ਵਰਤਿਆ ਸੀ ਅਸੀਂ।
ਕੱਲ ਅਸੀਂ ਬੂਸ਼ਹਿਰ ਗਏ ਸੀਗੇ। ਬੂਸ਼ਹਿਰ ਅਸੀਂ ਦੋ ਪੈਪਾਂ ਕੱਢੀਆਂ ਸੀ, ਦੋ ਹੀ ਪਾਈਆਂ, ਮੋਟਰ ਪਾ ਕੇ ਆਏ ਆ।
ਅੱਛਾ ਜੀ,
ਲੈ ਮੋਟਰ ਚੱਕ ਲੈ ਗਈ।
ਹਾਂ ਜੀ। ਨਾ ਨਾ, ਕੀ ਫਾਇਦਾ ਧੂਈਆਂ ਇਹਦੇ ਵਿੱਚ ਬੰਦੀ
ਲੈ ਮਿੱਤਰੋ,
ਲਓ ਹਾਂ, ਇਹਦੇ ਉੱਤੇ
ਇੱਥੇ ਇੱਥੇ ਇੱਥੇ। ਆ ਇਹਦੇ ਵਿੱਚ ਰੱਖ ਦੇ ਨਾ ਬੈਲਟਰ ਦੇ ਨਾਲ, ਬਸ।
ਲਓ ਜੀ,
ਲੈ ਪੰਪ ਲਿਆਓ।
ਹੁਣ ਲੈ ਅੱਗੇ ਪੰਪ, ਮੋਟਰ ਲਿਆਂਦੀ
ਤੇ ਬੁੱਗਾ।
ਆਹ ਸਾਰਾ ਪੰਪ ਦਾ ਹੀ ਚੱਕਰ ਹੈ। ਕਿਸੇ ਨੇ ਪੰਪ ਦਿੱਤਾ ਤਾਂ ਮੋਟਰ ਨਵੀਂ ਪਾਉਣੀ ਪੈ ਗਈ।
ਸਾਰਾ ਸਾਰਾ ਪੰਪ ਦਾ ਹੈ।
ਹਾਂ।
ਇਧਰ ਗਿਆ ਆਪ ਤਾਂ ਲਿਆ ਕੇ ਪੰਜਾਬ ਚੋਂ ਪੁਰਾਣੀਆਂ ਲਿਆ ਕੇ ਪਾਉਂਦੇ ਆ ਤੇ ਸਾਨੂੰ ਦੇ ਦੇ ਕੇ ਪੰਪ।
20 20 ਹਜ਼ਾਰ ਦੀ, 22 22 ਹਜ਼ਾਰ ਦੀਆਂ।
ਕੋਈ ਗੱਲ ਨਹੀਂ, 20 ਦਾ ਕੀ ਫਰਕ ਆ, 20 ਦਾ ਫਰਕ ਆ, ਸਾਨੂੰ ਨਵੀਂ ਦਵਾ।
ਹੂੰ।
ਆਪ 22,000 ਦੀ ਲਿਆਏ, ਆਪ 22,000 ਦੀ ਲਿਆਏ ਹੈ।
ਇਹ ਕੰਮ ਸਾਰੇ ਪੰਪਾਂ ਦੀ ਹੈ। ਹੈਂ, ਹਾਂ, ਕੰਮ ਸਾਰੇ ਪੰਪਾਂ ਦੀ ਹੈ। ਤੇ ਲਓ ਵੀ ਮਿੱਤਰੋ, ਦੇਖੋ ਸਮਰਸੀਬਲ ਪੰਪ ਦੀ ਪਲੇਟ ਲੱਗੀ ਹੋਈ ਆ। ਤਾਂ ਪਰ ਇੱਕ ਗੱਲ ਕਹੀ ਸੀ ਸੇਠਾਂ ਨੇ, ਇਹਦਾ crompton ਲਿਖਿਆ ਤੇ crompton ਨੇ ਤੇ ਊਂ ਲਿਖਿਆ ਤਾਂ ਹੈ ਨਹੀਂ ਮਿੱਤਰੋ, ਤੇ ਆਹੀ ਲਿਖਿਆ ਵੀ CGBJ, ਇਹ ਚੀਜ਼ਾਂ ਲਿਖੀਆਂ ਜਿਵੇਂ ਇਹਦਾ ਕੋਈ ਚੈਸੀ ਨੰਬਰ ਤੇ ਹੈ ਨਾ।
ਕਿਤੇ crompton ਨਾਲ ਦੋ ਭਰਾ ਨਾ ਹੋਣ, ਅੱਡ ਹੋ ਗਏ ਹੁਣ।
ਇਹ ਵੀ ਹੋ ਸਕਦਾ ਹੈ, ਕੋਈ ਵੱਡੀ ਗੱਲ ਨਹੀਂ, ਦੱਸਿਓ crompton ਵਾਲਿਓ।
ਹਾਂ।
ਚੱਕਣੀ ਵੀ ਸੌਖੀ ਹੋ ਗਈ। ਹੁਣ ਜਾਂਦੇ ਆ ਮਿੱਤਰੋ ਪੰਪ,
ਪੰਪ ਹੀ ਪੰਪ। ਇੱਥੇ ਰੱਖਾਂਗੇ ਤੇ ਰੇਤਾ ਨਾ ਲੱਗੂ। ਆਉਂਗੇ।
ਲਓ ਵੀ ਲਾਸਟ ਪੈਪ ਆ ਗਈ ਹੁਣ, ਤੇ ਪ੍ਰੀਤ ਹੋ ਗਿਆ ਖੁਸ਼ ਕਿਉਂਕਿ ਇਹਨੇ ਜਾਣਾ ਸੀ ਮੰਡੀ ਤੇ ਬੰਨਾ ਪਾ ਰੱਖਿਆ ਸੀ ਵੀ ਨਹੀਂ ਜਾਣ ਦਿੰਦੇ। ਇਹ ਪਾਈਪਾਂ 2008 ਦੇ ਵਿੱਚ ਪਾਈਆਂ ਸੀ ਤੇ ਜਦੋਂ ਵੀ ਉਹਨੂੰ ਵੇਚੀਆਂ ਇਹਨਾਂ ਨੇ ਪਲਾਸਟਿਕ ਦੀਆਂ ਪਾਈਪਾਂ ਲਿਆਤੀਆਂ। ਲੋਹਾ ਤਾਂ ਲੋਹਾ ਹੀ ਹੈ ਨਾ ਛਣੀ, ਸਿਉਣੇ ਦੇ ਭਾਅ ਵਧੀ ਜਾਂਦਾ, ਜਿਵੇਂ ਸਿਉਣੇ ਦਾ ਭਾਅ ਲੋਹੇ ਦਾ ਵਧੀ ਜਾਂਦਾ।
ਇਹ ਤਾਂ ਹੈ, ਕੋਈ ਵੀ ਚੀਜ਼ ਹੈ ਵੇਚਣੀ ਆ ਉਹਨੇ ਰੁਪਏ ਦੀ।
ਹਾਂ,
ਜਿੰਨੇ ਦੀ ਨਵੀਂ ਆਈ ਸੀ ਹੋਊਗੀ, ਉਹਨੇ ਦੀ ਪੁਰਾਣੀ ਵਿਕ ਗਈ।
ਉਹਨੇ ਦੀਆਂ ਦਵਾਤੀਆਂ ਸੀ, ਰੁਪਈਏ ਥੋੜੇ ਪਏ ਸੀ, 10-12 ਹਜ਼ਾਰ ਕੋਲੋਂ ਪਿਆ, ਬਾਕੀ ਅੱਧਾ ਪਚੱਤਾ ਹੀ ਨਹੀਂ ਦੇ।
ਹਾਂ।
ਕੋਈ ਮਿੱਤਰੋ ਐਂ ਸੀ ਵੀ ਠੰਡੇ ਮੋਟਰ ਪਾ ਦਿਆਂਗੇ, ਦਿਨੇ ਗਰਮੀ ਹੋ ਜੂ, ਪਰ ਮਿੱਤਰੋ ਚਲੋ ਠੰਡੇ ਕਿਹੜੀ, ਗਰਮੀ ਬਹੁਤ ਸੀਗੀ, ਠੰਡ ਕਾਹਦੀ ਸੀ, ਤੜਕੇ ਗਰਮੀ ਬਹੁਤ ਸੀ। ਪਰ ਮਿੱਤਰੋ ਆਪਾਂ ਮੋਟਰ ਅਖੀਰ ਨੂੰ ਦਿੱਤੀ ਪਾ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ lubi ਦੀ ਮੋਟਰ ਜ਼ਿਆਦਾ ਪਾਣੀ ਕੱਢਦੀ ਹੈ ਜਾਂ crompton ਦੀ ਜ਼ਿਆਦਾ ਕੱਢਦੀ ਹੈ। ਦੋਨੇ 10 HP ਦੇ ਵਿੱਚ ਸੀ। ਤੁਹਾਨੂੰ ਹੁਣ ਫਰਕ ਦੱਸਦੇ ਆ ਵੀ lubi ਦੀ ਮੋਟਰ ਦਾ ਪਾਣੀ ਜ਼ਿਆਦਾ ਸੀ ਜਾਂ ਮਿੱਤਰੋ crompton ਦੀ ਦਾ ਜ਼ਿਆਦਾ ਆ। ਤਾਂ ਆਜੋ ਫਿਰ ਤੁਹਾਨੂੰ ਹੁਣ ਪਾਣੀ ਦਿਖਾਉਣੇ ਆ ਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਲੋਡ ਚੈੱਕ ਕਰਾਉਣੇ ਆ ਵੀ ਲੋਡ ਕਿੰਨਾ ਲੈਂਦੀ ਆ ਤਾਂ lubi ਦੀ ਕਿੰਨਾ ਲੈਂਦੀ ਸੀ। ਦੇਖੋ ਮਿੱਤਰੋ, ਲੋਡ ਦੇਖ ਸਕਦੇ ਹੋ ਵੀ ਤੁਸੀਂ, ਇਹ 300 ਤੇ 36 37 ਲਾਈਟ ਆ ਰਹੀ ਆ, 20.2 ਦਾ ਲੋਡ ਆ, ਠੀਕ ਆ, ਜਾਂ 20.4 ਲਾ ਲਓ, 20.5 ਲਾ ਲਓ, ਭਾਵੇਂ 20 ਲਾ ਲਓ। ਪਾਣੀ ਜਾਂਦਾ ਪਾਈਪਲਾਈਨ ਦੇ ਵਿੱਚ ਇਹ ਘੱਟੋ ਘੱਟ ਵੀ 12-15 ਕਿੱਲੇ ਦੂਰ। ਤਾਂ ਤੁਹਾਨੂੰ ਹੁਣ ਪਾਣੀ ਦਾ ਦੱਸਦੇ ਆ, ਨੱਕੇ ਤੇ ਦਿਖਾਉਣੇ ਵੀ ਪਹਿਲਾਂ ਨਾਲੋਂ ਜ਼ਿਆਦਾ ਪਾਣੀ ਹੈ ਜਾਂ ਘੱਟ ਪਾਣੀ ਹੈ, ਠੀਕ ਹੈ ਜੀ। ਤਾਂ ਮਿੱਤਰੋ ਆਹ ਦੇਖੋ ਵੀ ਤੁਹਾਡੇ ਸਾਹਮਣੇ crompton ਦਾ ਪਾਣੀ ਚੱਲਦਾ ਦਿਖਾਉਣੇ ਆ ਮੋਟਰ ਦਾ।
ਲਓ ਜੀ ਮਿੱਤਰੋ, ਨੱਕਾ ਚੱਲੀ ਜਾਂਦਾ ਤੁਹਾਡੇ ਸਾਹਮਣੇ। ਨੱਕਾ ਮਿੱਤਰੋ ਇਹ ਇੰਨਾ ਉਛਲਦਾ ਨਹੀਂ ਸੀ ਤੇ ਲਾਈਟ ਹੈ 325 ਪਹਿਲਾਂ ਡਿਮ ਸੀਗੀ, ਹੁਣ ਮੌਕੇ ਦੀ ਲਾਈਟ ਵੀ ਡਿਮ ਹੈ ਦੋਸਤੋ। ਤਾਂ ਜੇ ਹੋਵੇ ਲਾਈਟ ਫੁੱਲ ਤਾਂ ਇਦੋਂ ਵੀ ਜ਼ਿਆਦਾ ਉਛਲੂਗਾ। ਮੈਂ ਤੁਹਾਨੂੰ ਕਹਿਣਾ ਵੀ ਮੈਨੂੰ ਐਵੇਂ ਲੱਗਦਾ ਵੀ 12 ਵਾਲੀ ਮੋਟਰ ਦੇ ਇੰਪੈਲਰ, ਜਿਵੇਂ ਆਪਾਂ 10 ਵਾਲੀ ਦੇ ਪਹਿਲਾਂ 12 ਵਾਲੇ ਇੰਪੈਲਰ ਪਾਏ ਸੀ, ਉਹਦੇ ਜਿੰਨਾ ਦੋਸਤੋ ਇਹਦੇ ਪਾਣੀ ਹੁਣ ਇੰਨਾ ਮੌਕੇ ਦਾ ਇਹ ਕੱਢੀ ਜਾਂਦੀ ਹੈ। ਤਾਂ ਫੁੱਲ ਡਾਂਗ ਵਰਗਾ ਪਾਣੀ ਕਹਿ ਸਕਦੇ ਆਪਾਂ, ਮੰਨ ਲਓ 4 ਇੰਚੀ ਪੂਰਾ ਵਧੀਆ ਪਾਣੀ ਹੈ ਮਿੱਤਰੋ। ਤਾਂ crompton ਦੀ ਮੋਟਰ ਆ ਮਿੱਤਰੋ, ਦਿਲ ਖੁਸ਼ ਹੋ ਗਿਆ ਪਾ ਕੇ ਬਈ। ਨੱਕੇ ਦਾ ਪਾਣੀ ਤੁਹਾਨੂੰ ਆਪਾਂ ਕੋਲੋਂ ਦਿਖਾ ਦਿੰਨੇ ਆ। ਉੱਤੇ ਉਛਾਲੀ ਜਾਂਦਾ ਨੱਕਾ ਇਹ ਘੱਟੋ ਘੱਟ 7 ਇੰਚੀ ਤੇ 7 ਇੰਚੀ ਦੇ ਉੱਤੇ ਉਛਲੀ ਜਾਂਦਾ ਮਿੱਤਰੋ ਪਾਣੀ। ਪਾਣੀ 12 ਵਾਲੀ ਮੋਟਰ ਜਿੰਨਾ ਇਹ 10 HP ਦੀ crompton ਹੁਣ ਕੱਢੀ ਜਾਂਦੀ ਆ। ਓਕੇ ਜੀ, ਇਹ ਸੀ ਮਿੱਤਰੋ ਗੱਲਬਾਤ, ਆਪਾਂ ਤੁਹਾਨੂੰ ਦੱਸਤਾ ਵੀ ਮੋਟਰ ਨੇ ਪਾਣੀ ਕਿਵੇਂ ਬਣ ਗਿਆ। lubi ਦਾ ਜ਼ਿਆਦਾ ਹੈ crompton ਦਾ, ਮੈਨੂੰ lubi ਦਾ ਵੀ ਠੀਕ ਹੈ ਪਰ crompton ਦਾ ਮੈਨੂੰ ਥੋੜ੍ਹਾ ਜਿਹਾ ਉਸ ਨਾਲੋਂ ਵੱਧ ਲੱਗਿਆ। ਹੋਰ ਦੇ ਵੀ ਆਪਾਂ ਚੱਲਦੀ ਦੇਖੀ ਸੀ ਕਿਸਾਨ ਭਰਾ ਦੇ, ਉਸੇ ਨੂੰ ਦੇਖ ਕੇ ਆਪਾਂ crompton ਦਾ ਲਿਆ ਬਾਰੇ ਸੋਚਿਆ ਸੀ।